ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ 175। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ। ਅੱਜ ਅਸੀਂ ਆਸਾ ਦੀ ਵਾਰ ਵਿੱਚੋਂ ਇੱਕ ਤੁਕ ਲੈ ਕੇ ਉਸ ਦੀ ਵਿਆਖਿਆ ਕਰਦੇ ਹਾਂ। ਦੁਨੀਆ ਦੀ ਸਾਰੀਆਂ ਹੀ ਸਮੱਸਿਆਵਾਂ ਦਾ ਹੱਲ ਕਰਨ ਵਾਲੀ ਇਹ ਇੱਕ ਤੁਕ ਹੀ ਹੈ। ਸਮਝਣ, ਵਿਚਾਰਨ ਤੇ ਅਪਣਾਉਣ ਦੀ ਲੋੜ ਹੈ ਬਸ। ਫਿਰ ਅਸੀਂ ਸੁਖੀ, ਪਰਿਵਾਰ ਸੁਖੀ, ਮੁਹੱਲਾ ਸੁਖੀ, ਸ਼ਹਿਰ ਸੁਖੀ, ਦੇਸ਼ ਸੁਖੀ ਹੋ ਜਾਵੇਗਾ। ਆਓ ਵਿਚਾਰਦੇ ਹਾਂ। ਗੁਰੂ ਸਾਹਿਬ ਕਹਿੰਦੇ ਹਨ, ਸੱਚ ਸਭਨਾ ਹੋਏ ਦਾਰੂ, ਸੱਚ ਸਭਨਾ ਹੋਏ ਦਾਰੂ, ਪਾਪ ਕੱਢੈ ਧੋਏ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੈ ਧੋਏ। ਵਾਹਿਗੁਰੂ ਜੀ। ਭਾਵ ਸੱਚ ਸਭਨਾ, ਹਰੇਕ ਚੀਜ਼ ਦਾ ਸੱਚ ਇਲਾਜ ਹੈ। ਹਰ ਸਮੱਸਿਆ ਦਾ ਇਲਾਜ ਸੱਚ ਹੀ ਹੈ। ਸਭ ਤੋਂ ਉੱਤਮ ਦਵਾਈ ਸੱਚ ਹੀ ਹੈ। ਆਦਿ ਤੋਂ ਅੰਤ ਤੱਕ ਅਸੀਂ ਅੱਜ ਵਿਚਾਰ ਕਰ ਲਈਏ ਤਾਂ ਸੱਚ ਤੇ ਹੀ ਨਿਬੇੜੇ ਹੁੰਦੇ ਹੁੰਦੇ ਹੋਏ ਹੁੰਦੇ ਰਹਿੰਦੇ ਹਨ, ਹੁੰਦੇ ਹੋਏ ਹੁੰਦੇ ਹਨ। ਸੱਚ ਸੱਚ। ਅਦਾਲਤ ਵਿੱਚ ਚਲੇ ਜਾਈਏ, ਉੱਥੇ ਵੀ ਗੱਲ ਸੱਚ ਦੀ ਹੁੰਦੀ ਹੈ। ਸਹੁੰ ਖਾਣੀ ਪੈਂਦੀ ਹੈ ਕਿ ਮੈਂ ਜੋ ਕਹਾਂਗਾ ਸੱਚ ਹੀ ਕਹਾਂਗਾ, ਤਾਂ ਕਿ ਜੱਜ ਦੋਨਾਂ ਦੇ ਬਿਆਨਾਂ ਦੇ ਅਨੁਸਾਰ ਫੈਸਲਾ ਕਰ ਸਕੇ, ਉਹਦੇ ਵਿੱਚੋਂ ਫਿਰ ਤੱਤ ਕੱਢ ਸਕੇ, ਕੌਣ ਗਲਤ ਕੌਣ ਠੀਕ। ਗਵਾਹੀਆਂ ਵੀ ਹੁੰਦੀਆਂ ਹਨ, ਉਹਨਾਂ ਦੇ ਵੀ ਬਿਆਨਾਂ ਤੋਂ ਕੁਝ ਜੱਜ ਆਪਣਾ ਹਿਸਾਬ ਕਿਤਾਬ ਲਾਉਂਦਾ ਹੈ, ਸੱਚ ਲੱਭਣ ਦੀ ਕੋਸ਼ਿਸ਼ ਕਰਦਾ ਹੈ।
ਕਿਤਨਾ ਸਫਲ ਹੁੰਦਾ ਇਹ ਨਹੀਂ ਪਤਾ, ਕਿਉਂਕਿ ਗਵਾਹ ਵੀ ਝੂਠ ਬੋਲ ਜਾਂਦੇ ਹਨ ਅਤੇ ਇਹ ਗੱਲ ਕਹਿ ਕੇ, ਸਹੁੰ ਚੁੱਕ ਕੇ ਕਿ ਮੈਂ ਜੋ ਕਹਾਂਗਾ ਸੱਚ ਕਹਾਂਗਾ, ਉਹ ਬੰਦਾ ਵੀ ਝੂਠ ਬੋਲਦਾ ਹੈ, ਬੋਲ ਜਾਂਦਾ ਹੈ। ਅਸੀਂ ਇਹ ਸਮਝ ਲੈਂਦੇ ਹਾਂ, ਜਿੱਥੇ ਕਿੱਥੇ ਵੀ ਅਸੀਂ ਹੁੰਦੇ ਹਾਂ, ਚਾਹੇ ਅਦਾਲਤ ਹੈ, ਚਾਹੇ ਬਾਹਰ ਹੈ, ਚਾਹੇ ਆਮ ਸਾਡੀ ਜ਼ਿੰਦਗੀ ਦੇ ਵਿੱਚ ਹੈ, ਕਿ ਕੌਣ ਸਾਨੂੰ ਦੇਖਦਾ ਪਿਆ। ਜੇ ਮੈਂ ਝੂਠ ਬੋਲ ਦਿਆਂਗਾ ਤਾਂ ਮੇਰਾ ਮਕਸਦ ਹੱਲ ਹੁੰਦਾ, ਤਾਂ ਮੈਨੂੰ ਲਾਭ ਪਹੁੰਚਦਾ ਹੈਗਾ, ਤਾਂ ਰੱਬ ਕਿੱਥੇ ਵੇਖਦਾ ਪਿਆ? ਰੱਬ ਦਾ ਤਾਂ ਪਤਾ ਹੀ ਨਹੀਂ ਹੈਗਾ, ਹੈ ਵੀ ਕਿ ਨਹੀਂ ਹੈ। ਲੋਕਾਂ ਦੀਆਂ ਗੱਲਾਂ ਬਣਾਈਆਂ ਹੋਈਆਂ ਨੇ। ਪਰ ਰੱਬ ਦੀ ਮਾਰ ਜਦੋਂ ਪੈਂਦੀ ਹੈ ਨਾ, ਫਿਰ ਪਛਤਾਉਂਦਾ ਹੈ ਬੰਦਾ ਕਿ ਮੈਂ ਇੰਝ ਕਿਉਂ ਕੀਤਾ, ਮੈਂ ਬੜੀਆਂ ਗਲਤੀਆਂ ਕੀਤੀਆਂ। ਫਿਰ ਬੜਾ ਪਛਤਾਵਾ ਹੁੰਦਾ ਹੈ। ਅਸੀਂ ਸੱਚੇ ਵਾਹਿਗੁਰੂ ਦੇ ਹੀ ਬੱਚੇ ਹਾਂ, ਸੱਚੇ ਵਾਹਿਗੁਰੂ ਦੀ ਹੀ ਔਲਾਦ ਹਾਂ। ਸੱਚੇ ਵਾਹਿਗੁਰੂ ਜਿਹਨੇ ਸਾਰੀ ਸ੍ਰਿਸ਼ਟੀ ਦਾ ਨਿਰਮਾਣ ਕੀਤਾ ਹੈ, ਉਸ ਦੇ ਵਿੱਚ ਅਸੀਂ ਰਹਿ ਰਹੇ ਹਾਂ। ਉਹਦੀ ਰਿਆਇਆ ਦੇ ਅੰਦਰ, ਉਹਦੇ ਅਸੂਲਾਂ ਦੇ ਮੁਤਾਬਕ ਸਾਨੂੰ ਜੀਣਾ ਪੈਂਦਾ ਹੈ। ਪਰ ਉਸ 'ਤੇ ਕੋਈ ਪ੍ਰਚਾਰ ਕਮੇਟੀ, ਪਬਲਿਸਿਟੀ ਡਿਪਾਰਟਮੈਂਟ ਤਾਂ ਕੋਈ ਹੈ ਨਹੀਂ। ਜੇ ਕੋਈ ਹੈ ਤਾਂ ਉਹ ਹੈ ਗੁਰਦੁਆਰਿਆਂ ਵਿੱਚ, ਮੰਦਰਾਂ ਵਿੱਚ, ਮਸੀਤਾਂ ਵਿੱਚ। ਉਹ ਉਹਨਾਂ ਦੇ ਧਰਮ ਗ੍ਰੰਥਾਂ ਤੋਂ ਉਹ ਪੜ੍ਹ ਕੇ ਸੁਣਾਉਂਦੇ, ਦੱਸਦੇ ਹਨ ਕਿ ਇਹ ਗੱਲ ਗਲਤ ਹੈ, ਇਹ ਗੱਲ ਠੀਕ ਹੈ। ਉੱਥੇ ਵੀ ਸਾਰੇ ਇਹੀ ਕਹਿੰਦੇ ਹਨ ਕਿ ਸਾਨੂੰ ਸੱਚ ਦੇ ਆਧਾਰ 'ਤੇ ਜੀਣਾ ਚਾਹੀਦਾ ਹੈ, ਝੂਠ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਦੁੱਖ ਨਹੀਂ ਦੇਣਾ ਚਾਹੀਦਾ, ਕਿਸੇ ਦਾ ਹੱਕ ਨਹੀਂ ਖੋਹਣਾ ਚਾਹੀਦਾ। ਪਰ ਅਸੀਂ ਕਰਦੇ ਸਾਰੇ, ਬਹੁਤੇ ਲੋਕ, ਬਹੁਤੇ, ਸਾਰੇ ਤਾਂ ਨਹੀਂ, ਬੀਜ ਨਾਸ ਨਹੀਂ ਹੁੰਦਾ, ਪਰ ਬਹੁਤ ਥੋੜ੍ਹੇ ਚੰਗੇ ਹੁੰਦੇ ਹਨ ਅਤੇ ਬਹੁਤੇ ਹੀ ਰੱਬ ਨੂੰ ਇਗਨੋਰ ਕਰਕੇ, ਸੱਚ ਨੂੰ ਇਗਨੋਰ ਕਰਕੇ, ਝੂਠ ਦਾ ਆਸਰਾ ਲੈ ਕੇ ਜੀਂਦੇ ਰਹਿੰਦੇ ਹਨ। ਉਹ ਚਾਹੁੰਦੇ ਹਨ ਕਿ ਮੈਂ ਵੀ ਛੇਤੀ ਹੀ ਅਮੀਰ ਬਣ ਜਾਵਾਂ, ਚਾਹੇ ਮੈਨੂੰ ਝੂਠ ਬੋਲਣਾ ਪਵੇ, ਕੋਈ ਪਾਪ ਵੀ ਕਰਨਾ ਪਵੇ, ਮੇਰੀਆਂ ਲੋੜਾਂ ਪੂਰੀਆਂ ਹੋ ਜਾਣ ਕਿਸੇ ਤਰੀਕੇ ਵੀ, ਕਿਸੇ ਤਰੀਕੇ ਵੀ। ਕਿਉਂਕਿ ਸੱਚ ਦਾ ਨਿਜ਼ਾਮ ਹੈ ਹੀ ਨਹੀਂ ਬਾਹਰਲਾ, ਸਿਰਫ ਅਤੇ ਸਿਰਫ ਈਸ਼ਵਰ ਦਾ ਨਿਜ਼ਾਮ ਹੀ ਸੱਚ ਦਾ ਹੈ। ਜਿਹੜਾ ਅਸੀਂ ਦੁਨਿਆਵੀ ਨਿਜ਼ਾਮ ਖੜ੍ਹਾ ਕਰਦੇ ਹਾਂ, ਚਾਹੇ ਡਿਕਟੇਟਰਸ਼ਿਪ ਹੁੰਦੀ ਹੈ, ਚਾਹੇ ਡੈਮੋਕ੍ਰੇਸੀ ਹੁੰਦੀ ਹੈ, ਉਹਦੇ ਵਿੱਚ ਬੜੀਆਂ ਊਣਤਾਈਆਂ ਹਨ। ਉਹਦੇ ਵਿੱਚ ਵੀ ਬੇਈਮਾਨ ਲੋਕ ਬੜੇ ਬੈਠੇ ਹਨ ਉੱਚਤਮ ਅਹੁਦਿਆਂ ਦੇ ਉੱਤੇ, ਰਿਸ਼ਵਤਾਂ ਲੈ ਕੇ ਸਭ ਕੁਝ ਗੜਬੜ ਕਰ ਦਿੰਦੇ ਹਨ।
ਅਸੀਂ ਜੀਵਨ ਸੱਚਾ ਸੁੱਚਾ ਜਿਉਣਾ ਹੈ, ਰੱਬ ਜੀ ਇਹ ਕਹਿੰਦੇ ਹਨ। ਜੇ ਅਸੀਂ ਨਹੀਂ ਕਰਦੇ ਹਾਂ, ਗਲਤ ਚੀਜ਼ਾਂ ਕਰਦੇ ਹਾਂ, ਤਾਂ ਸਾਨੂੰ ਉਹ ਫਿਰ ਦੁੱਖਾਂ ਦੇ ਰੂਪ ਵਿੱਚ ਬਿਮਾਰੀਆਂ, ਝਗੜੇ, ਕਲੇਸ਼ ਖੜ੍ਹੇ ਕਰਵਾ ਦਿੰਦਾ ਹੈ। ਸਾਨੂੰ ਰੋਗ ਪੈਦਾ ਕਰਕੇ ਅਹਿਸਾਸ ਕਰਾਉਂਦਾ ਹੈ ਕਿ ਤੈਨੂੰ ਰੋਗ ਆਇਆ ਹੈ, ਤੂੰ ਗਲਤ ਕੰਮ ਕੀਤੇ ਹਨ, ਪਾਪ ਕੀਤੇ ਹਨ ਅਤੇ ਤੂੰ ਇਹ ਨਾ ਕਰਿਆ ਕਰ। ਅਸੀਂ ਫਿਰ ਵੀ ਹਟਦੇ ਨਹੀਂ ਹਾਂ, ਪਾਠ ਕਰੀ ਜਾਂਦੇ ਹਾਂ, ਪਰ ਸੱਚ ਨੂੰ ਸਮਝਦੇ ਨਹੀਂ ਹਾਂ। ਅਸੀਂ ਸਿਮਰਨ ਵੀ ਕਰਨ ਲੱਗ ਜਾਂਦੇ ਹਾਂ ਤਾਂ ਉਸ ਨੂੰ ਅਸਲ ਸੱਚ ਨਹੀਂ ਸਮਝਦੇ। ਅਸਲੀ ਸਿਮਰਨ ਕੀ ਹੈ? ਪਹਿਲੇ ਤਾਂ ਮਨ ਵਿੱਚ ਇਹ ਰੱਖ ਕੇ ਕਰੀਏ ਕਿ ਮੈਂ ਹੁਣ ਤੋਂ ਬਾਅਦ ਮੈਂ ਈਸ਼ਵਰ ਨਾਲ ਜੁੜਨਾ ਹੈ ਅਤੇ ਮੈਂ ਸੱਚ ਹੀ ਸੱਚ ਕਰਨਾ ਹੈ, ਸੱਚ ਹੀ ਬੋਲਣਾ ਹੈ, ਸੱਚ ਹੀ ਸੁਣਨਾ ਹੈ, ਸੱਚਾ ਵਿਵਹਾਰ, ਸੱਚਾ ਕਿਰਦਾਰ ਬਣਾਉਣਾ ਹੈ, ਸੱਚਾ ਆਚਾਰ, ਸੱਚ ਦੇ ਰਾਹੀਂ ਦੁਆਰਾ ਹੀ ਮੈਂ ਆਪਣਾ ਕਾਰ ਵਿਹਾਰ ਚਲਾਉਣਾ ਹੈ, ਸੱਚੀ ਆਮਦਨ ਪੈਦਾ ਕਰਨੀ ਹੈ। ਤਾਂ ਉਸ ਪ੍ਰਭੂ ਦਾ ਸਿਮਰਨ, ਵਾਹਿਗੁਰੂ ਕਹੀਏ, ਰਾਮ ਕਹੀਏ, ਅੱਲਾ ਕਹੀਏ, ਗੋਡ ਕਹੀਏ, ਉਹ ਤਾਂ ਸਿਰਫ ਉਸਦੇ ਨਾਲ ਨੇੜੇ ਹੋਣ ਦਾ ਇੱਕ ਵਸੀਲਾ ਹੈ। ਉਹ ਸਾਨੂੰ ਉਹਦੇ ਨਾਲ ਜੋੜਦਾ ਹੈ, ਪ੍ਰਭੂ ਨਾਲ। ਸਿਮਰਨ ਬਹੁਤ ਚੰਗੀ ਚੀਜ਼ ਹੈ, ਕਿਉਂਕਿ ਅਸੀਂ ਥੋੜ੍ਹਾ ਉੱਥੇ ਜੁੜਾਂਗੇ, ਫਿਰ ਅਸਲ ਵਿੱਚ ਤਾਂ ਪ੍ਰਭੂ ਦੇ ਗੁਣਾਂ ਨੂੰ ਅਪਣਾਉਣਾ ਹੀ ਸੱਚਾ ਆਚਾਰ ਹੈ। ਸਭ ਤੋਂ ਉੱਤਮ ਗੱਲ ਉਹ ਹੈ ਕਿ ਸਭ ਤੋਂ ਅਸੀਂ ਪ੍ਰਭੂ ਦੇ ਸਾਰੇ ਗੁਣਾਂ ਨੂੰ ਅਪਣਾਉਣਾ ਹੈ ਜੋ ਸਾਰੇ ਸੱਚੇ ਹਨ। ਫਿਰ ਸਾਨੂੰ ਕੋਈ ਦੁੱਖ ਵੀ ਨਹੀਂ ਆਏਗਾ, ਕੋਈ ਦੁੱਖ ਨਹੀਂ ਆਏਗਾ। ਜਿਹੜੇ ਕੋਈ ਪਿਛਲੇ ਕੀਤੇ ਹੋਏ ਹਨ, ਅਸੀਂ ਪਿਤਾ ਪੁਰਖੀ ਲੈ ਕੇ ਆਏ ਹੋਏ ਹਾਂ ਪਾਪ ਕਰਮ, ਉਹਨਾਂ ਦਾ ਫਲ ਤਾਂ ਸਾਨੂੰ ਭੁਗਤਣਾ ਪਏਗਾ, ਪਰ ਉਹ ਵੀ ਸਹਿਜੇ ਸਹਿਜੇ ਥੋੜ੍ਹਾ ਥੋੜ੍ਹਾ ਕਰਕੇ ਮਿਲੇਗਾ, ਬਹੁਤਾ ਪਤਾ ਵੀ ਨਹੀਂ ਲੱਗੇਗਾ। ਜ਼ਿੰਦਗੀ ਚੰਗੀ ਸੱਚੀ ਸੁਚੱਜੀ ਨਿਬੜ ਜਾਏਗੀ। ਗੁਰੂ ਜੀ ਅੱਗੇ ਕਹਿੰਦੇ ਨਾ, ਸੱਚ ਸਭਨਾ ਹੋਏ ਦਾਰੂ, ਪਾਪ ਕੱਢੈ ਧੋਏ। ਫਿਰ ਪਾਪ ਕੱਢ ਕੇ ਲੈ ਜਾਂਦਾ ਹੈ, ਖਤਮ ਹੋ ਜਾਂਦੇ, ਨਿਕਲ ਜਾਂਦੇ ਹਨ, ਧੋ ਦਿੰਦਾ ਹੈ। ਜਿਵੇਂ ਇੱਕ ਮੈਲਾ ਕੱਪੜਾ ਸਾਬਣ ਲਾ ਦਈਏ, ਧੋ ਦਈਏ, ਤਾਂ ਸਵੱਛ, ਚਮਕਦਾਰ, ਸਾਫ਼ ਹੋ ਜਾਂਦਾ ਹੈ। ਇਸੇ ਤਰ੍ਹਾਂ ਅਸੀਂ ਨਾਮ ਦਾ ਸਾਬਣ, ਸੱਚ ਦਾ ਸਾਬਣ ਲਾ ਕੇ ਆਪਣੇ ਮਨ ਨੂੰ, ਕਰਮਾਂ ਨੂੰ ਤਾਂ ਜੀਵੀਏ, ਤਾਂ ਫਿਰ ਸਾਡਾ ਸਭ ਕੁਛ ਹੀ ਸਾਫ਼ ਹੋ ਜਾਏਗਾ। ਗਲਤ ਸਭ ਪਾਪ ਕੱਢੇ ਜਾਣਗੇ, ਖਤਮ ਹੋ ਜਾਣਗੇ। ਬਸ ਸੱਚ ਦਾ ਸਾਬਣ ਲਾਈਏ, ਸੱਚਾ ਵਿਵਹਾਰ ਕਰੀਏ, ਸੱਚਾ ਕਾਰੋਬਾਰ ਕਰੀਏ, ਸੱਚਾ ਆਚਰਣ ਬਣਾਈਏ ਤੇ ਫਿਰ ਸਾਡੇ ਪਾਪ ਸਭ ਧੁੱਪ ਜਾਣਗੇ, ਜੀਵਨ ਸੁਖੀ ਹੋ ਜਾਏਗਾ। ਇਹ ਸਮਝੀਏ ਅਸੀਂ ਕਿ ਸਾਡੇ ਉੱਪਰ ਰੱਬ ਬੈਠਾ ਹੈ, ਉਹ ਵੇਖ ਰਿਹਾ ਹੈ, ਸਾਡਾ ਹਿਸਾਬ ਕਿਤਾਬ ਵੀ ਰੱਖਦਾ ਹੈ। ਉਸ ਦਾ ਕੰਪਿਊਟਰ ਬਹੁਤ ਵੱਡਾ ਹੈ, ਜਿੱਡਾ ਉਹ ਆਪ ਹੈ ਉੱਡਾ ਹੀ ਹੈਗਾ, ਸਭ ਫੀਡ ਹੁੰਦਾ ਹੈ ਉਹਦੇ ਵਿੱਚ ਤੇ ਉਸ ਦਾ ਐਂਡ ਰਿਜ਼ਲਟ ਫਟ ਤੁਰੰਤ ਪਿਆ ਹੁੰਦਾ ਹੈ, ਕਿੱਥੇ ਕੀ ਦੇਣਾ, ਕਿੱਥੇ ਨਹੀਂ। ਸਭ ਕਰਮ ਫਲ ਮਿਲਦੇ ਹਨ। ਜਿੱਡਾ ਵੱਡਾ ਗੁਨਾਹ, ਓਡੀ ਵੱਡੀ ਸਜ਼ਾ ਮਿਲਦੀ ਹੈ, ਸ਼ਰੇਆਮ ਮਿਲਦੀ ਹੈ। ਇਸ ਦੇ ਉੱਤੇ ਮੈਂ ਇੱਕ ਹੋਰ ਵੀਡੀਓ ਪਾਵਾਂਗਾ ਕਿ ਅਗਰ ਅਸੀਂ ਸੱਚ ਨੂੰ ਅਪਣਾ ਲੈਂਦੇ ਹਾਂ ਤਾਂ ਫਿਰ ਕੀ ਕੀ ਹੋਏਗਾ, ਸਾਡੀ ਭਾਰਤ ਦੇਸ਼ ਦਾ ਨਿਜ਼ਾਮ ਹੀ ਬਦਲ ਜਾਏਗਾ। ਇਹਦੇ ਉੱਤੇ ਫਿਰ ਗੱਲ ਕਰਾਂਗੇ ਕਿਸੇ ਦਿਨ। ਅੱਜ ਅਸੀਂ ਆਪਣੇ ਜੀਵਨ ਦੇ ਉੱਤੇ ਹੀ ਗੱਲ ਕੀਤੀ ਹੈ। ਅਸੀਂ ਅੱਜ ਆਪਣੇ ਆਚਰਣ ਨੂੰ ਉੱਚਾ ਕਰਨ ਲਈ ਸੱਚ ਨਾਲ ਜੁੜਨਾ ਸ਼ੁਰੂ ਕਰ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ ਤੇ ਭੈਣੋ, ਜੇ ਗੁਰਬਾਣੀ ਵਿਚਾਰ ਆਪ ਜੀ ਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟਸ ਵੀ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ। ਧੰਨਵਾਦ।